ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਢੇਸੀਆਂ ਦੇ ਵਿੱਚ। ਸੋ ਇਹ ਪਿੰਡ ਜਿਹੜਾ ਢੇਸੀਆਂ, ਇਹ ਕਣ ਵਜੋਂ ਜਿਹੜਾ ਮਸ਼ਹੂਰ ਹੈ। ਅਲੱਗ-ਅਲੱਗ ਤਰ੍ਹਾਂ ਦੀਆਂ ਇਸ ਪਿੰਡ ਦੇ ਵਿੱਚ ਜਿਹੜੀਆਂ ਪਨੀਰੀਆਂ ਜਿਹੜੀਆਂ ਲਗਾਈਆਂ ਜਾਂਦੀਆਂ ਨੇ। ਸੋ ਸਾਡੇ ਨਾਲ ਫਾਰਮ ਦੇ ਕੁਝ ਮਾਲਕ ਨੇ, ਜ਼ਰੂਰ ਗੱਲਬਾਤ ਕਰ ਲੈਂਦੇ ਹਾਂ ਕਿਸ ਪ੍ਰਕਾਰ ਦੀਆਂ ਪਨੀਰੀਆਂ ਜਿਹੜੀਆਂ ਲਗਾਈਆਂ ਨੇ ਤੇ ਕਿੰਨੇ ਜਿਹੜੀਆਂ ਨੇ ਪਨੀਰੀਆਂ ਇਹਨਾਂ ਨੇ ਕਿਸ ਏਕੜ ਦੇ ਵਿੱਚ ਲਗਾਈਆਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਭਾਜੀ ਆਪਣਾ ਨਾਮ?
ਆਪਣਾ ਸੁਖਵਿੰਦਰ ਸਿੰਘ ਜੀ। ਹਾਂਜੀ।
ਕਿੰਨੀਆਂ ਜਿਹੜੀਆਂ ਪਨੀਰੀਆਂ ਇਸ ਟਾਈਮ ਜਿਹੜੀਆਂ ਅਵੇਲੇਬਲ ਨੇ ਤੇ ਕਿੰਨੇ ਜਿਹੜੇ ਏਕੜ ਦੇ ਵਿੱਚ ਜਿਹੜੀਆਂ ਲਗਾਈਆਂ?
ਆਪਣੇ ਕੋਲ ਤਾਂ ਕਮ ਸੇ ਕਮ 1.5 ਕੁ ਕਿੱਲਾ ਥਾਂ ਦਾ ਤੇ ਪਨੀਰੀਆਂ ਤੇ ਪੰਜ ਛੇ ਤਰ੍ਹਾਂ ਦੀ ਵੈਰਾਈਟੀਆਂ ਨੇ।
ਕਿਹੜੀ ਕਿਹੜੀਆਂ ਨੇ ਮਤਲਬ?
ਇਹ ਹੈ ਗੰਢਿਆਂ ਦਾ ਕਣ ਹੋ ਗਿਆ, ਗੋਭੀ ਦੀ ਪਨੀਰੀ ਤੇ ਮਿਰਚਾਂ ਦੀ, ਬਤਾਊਂ, ਟਮਾਟਰ।
ਮਤਲਬ ਸਾਰੇ ਪਿੰਡ ਦੇ ਵਿੱਚ ਲਗਾਈਆਂ ਨੇ ਪਨੀਰੀਆਂ, ਮਤਲਬ ਉਹਨਾਂ ਵੀ ਇਸੇ ਲਗਾਈਆਂ ਨੇ ਕਿ ਜਾਂ ਉਹਨਾਂ ਅਲੱਗ ਕੋਈ ਲਗਾਈਆਂ?
ਨਹੀਂ, ਸਾਰੀਆਂ ਟੋਟਲ ਇਹੋ ਹੀ ਹੁੰਦੀਆਂ ਨੇ, ਪਰ ਇਹ ਹੈ ਕਿ ਇਹ ਕੰਮ ਥੋੜੇ ਘਰ ਹੀ ਕਰਦੇ ਸੀ, ਜ਼ਿਆਦਾ ਘਰ ਨਹੀਂ ਕਰਦੇ, ਮਤਲਬ ਦੋ ਤਿੰਨ ਘਰ ਹੀ ਜ਼ਿਆਦਾ ਕਰਦੇ ਆ, ਬਾਕੀ ਤੇ।
ਪਹਿਲਾਂ ਜਿਹੜੀ ਸ਼ੁਰੂਆਤ ਜਿਹੜੀ ਇਹ ਕੰਨ ਦੀ ਹੋਈ ਹੈ, ਉਹ ਗੰਢੇ ਦੀ ਕੰਨ ਦੀ ਹੋਈ ਕਿ ਜਾਂ ਸਾਰੀਆਂ ਸ਼ੁਰੂ ਤੋਂ ਪਨੀਰੀਆਂ ਜਿਹੜੀਆਂ ਲੱਗਣ ਲੱਗ ਪਈਆਂ?
ਨਹੀਂ, ਪਹਿਲਾਂ ਤਾਂ ਸ਼ੁਰੂ ਤੋਂ ਗੰਢਿਆਂ ਦੇ ਕੰਨ ਦੀ ਹੋਈ ਜੀ। ਹਾਂਜੀ।
ਉਦੋਂ ਜਿਹੜਾ ਸਾਰਾ ਪਿੰਡ ਜਿਹੜਾ ਇਸ ਕੰਨ ਦੀ ਲਗਾਉਂਦਾ?
ਹਾਂਜੀ, ਉਦੋਂ ਸਾਰਾ ਪਿੰਡ ਮਤਲਬ ਇਹੋ ਕੰਨ ਦਾ ਕੰਮ ਕਰਦਾ ਹੈਗਾ। ਹਾਂਜੀ।
ਉਸ ਤੋਂ ਬਾਅਦ ਜੇ ਡਿਮਾਂਡ ਵਧੀ ਹੈ ਤਾਂ ਫਿਰ ਜਿਹੜੀਆਂ ਅਲੱਗ-ਅਲੱਗ ਲੱਗੀ?
ਹਾਂਜੀ, ਫਿਰ ਪਨੀਰੀਆਂ ਜਿਸ ਤਰ੍ਹਾਂ ਪਤਾ ਬਾਹਰੋਂ ਹੀ ਕੋਈ ਚੱਲਦਾ ਗਿਆ ਪਤਾ, ਤੇ ਫਿਰ ਪਨੀਰੀਆਂ ਸ਼ੁਰੂ ਕੀਤੀਆਂ, ਮਿਰਚਾਂ ਦੀਆਂ ਪਨੀਰੀਆਂ ਫਿਰ ਸ਼ੁਰੂ ਕੀਤੀਆਂ।
ਇਹ ਸਾਰੇ ਹਾਈਬ੍ਰਿਡ ਬੀਜ ਜਾਂ ਕਿਵੇਂ ਸਰ?
ਇਹ ਹਾਂ, ਹਾਈਬ੍ਰਿਡ ਵੀ ਜੀ, ਹਾਂਜੀ, ਹਾਂਜੀ।
ਇਹ ਜਿਹੜੀ ਮਿਰਚਾਂ ਦੀਆਂ, ਇਹਨਾਂ ਵਿੱਚ ਵੀ ਕਿਸਮਾਂ ਹੁੰਦੀਆਂ ਨੇ ਜਿਹੜੀ ਸਾਰੀਆਂ, ਜਿਹੜੀ ਜਾਣਕਾਰੀ ਦੱਸਿਓ।
ਹਾਂਜੀ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਿਸਮਾਂ ਹਾਈਬ੍ਰਿਡ, ਅਲੱਗ-ਅਲੱਗ ਤਰ੍ਹਾਂ ਦੀ CH1 ਹੋ ਗਈਆਂ, ਇਹ ਓਂਕਾਰ ਦੀ ਹੋ ਗਈ, ਅਲੱਗ-ਅਲੱਗ ਤਰ੍ਹਾਂ ਦੀਆਂ ਮਤਲਬ ਵੈਰਾਈਟੀਆਂ ਨੇ।
ਜਿਹੜੇ ਗੰਢੇ ਦੇ ਕੰਨ ਦੇ ਵਿੱਚ ਕਿੰਨੀਆਂ ਕਿਸਮਾਂ ਨੇ?
ਗੰਢੇ ਦੇ ਕੰਨ 'ਚ ਪੰਜ ਛੇ ਹਾਈਬ੍ਰਿਡ ਜੇ, ਇਹ ਕਾਲੇ ਪਿਆਜ਼ ਦੀ ਕਿਸਮ ਹੈ, ਉਹ ਡੱਬੀ ਵਾਲਾ ਸੋਟਾ ਹੁੰਦਾ, ਉਹ 'ਚ ਮਤਲਬ ਖਰਾਬ ਨਹੀਂ ਹੁੰਦਾ, ਸੋਟਾ ਗੰਢਾ ਹੁੰਦਾ। ਤੇ ਇੱਕ ਹਾਈਬ੍ਰਿਡ ਜਿਹੜਾ ਵਾ ਉਹ ਜਿੱਦਾਂ ਤਾਕੀ ਦਾ ਹੋ ਗਿਆ ਇਦਾਂ, ਉਹ ਮੋਟਾ ਗੰਢਾ, ਯਾਨੀ ਕਿ ਪਾਈਏ ਦਾ ਹੁੰਦਾ।
ਜਿਹੜੇ ਆਸ-ਪਾਸ ਦੇ ਅਲੱਗ-ਅਲੱਗ 20-25 ਪਿੰਡ ਨੇ, ਇਹ ਕਿਹੜੇ ਜਾਣੀ ਕਿ ਕਣ ਦੀ ਜਿਹੜੀ ਜ਼ਿਆਦਾ ਡਿਮਾਂਡ ਕਰਦੇ ਨੇ ਤੇ ਇਸ ਤੋਂ ਬਾਅਦ ਜਿਹੜੇ ਬਾਰਡਰ ਇਲਾਕੇ ਦੇ ਨੇ ਜਾਂ ਹੋਰ, ਇਹ ਸਾਰੀ ਜਿਹੜੀ ਜਾਣਕਾਰੀ ਦੱਸੋ।
ਇਹ ਸਾਡੇ ਜ਼ਿਆਦਾ ਹਾਈਬ੍ਰਿਡ ਚੱਲਦਾ ਜੇ। ਹਾਂਜੀ।
ਤੇ ਮਤਲਬ ਉਹ ਕਿੰਨਾ ਕਿੰਨਾ ਮਤਲਬ ਜਿਹੜਾ ਫਿਰ ਗਾਹਕ ਜਿਹੜਾ ਆਪਣੇ ਥਾਂ ਨੂੰ ਕਰਨ ਵਾਸਤੇ ਕਿੰਨਾ ਕਿੰਨਾ ਕਣ ਜਿਹੜਾ ਤੁਹਾਡੇ ਕੋਲ ਪ੍ਰੋਵਾਈਡ ਕਰਾ ਜਾਂਦਾ?
ਸਾਡੇ ਕੋਲ ਤਾਂ ਕਾਫੀ ਲੈ ਜਾਂਦੇ ਨੇ, ਜਿਸ ਤਰ੍ਹਾਂ ਕੋਈ 4 ਕਿਲੋ ਲੈ ਜਾਂਦਾ, ਕੋਈ 5 ਕਿਲੋ ਲੈ ਜਾਂਦਾ, ਕੋਈ 10 ਕਿਲੋ ਵੀ ਲੈ ਜਾਂਦਾ ਵਾ, ਅਲੱਗ-ਅਲੱਗ ਤਰ੍ਹਾਂ ਦੇ ਆਰਡਰ ਹੁੰਦੇ ਆ। ਹਾਂਜੀ।
ਮਤਲਬ ਇਵੇਂ ਜਿਵੇਂ ਉਹ ਆਪਣੇ ਇਲਾਕੇ ਦੇ ਵਿੱਚ ਜਾਂਦਾ, ਇਸ ਤੋਂ ਬਾਅਦ ਵਿਦਆਊਟ ਜਿਵੇਂ ਉਹ ਵੀ ਜਾਂਦਾ ਹੋਵੇਗਾ, ਤੁਹਾਡੇ ਕੋਲ ਪਰਚੇਜ਼ ਹੁੰਦਾ ਹੋਵੇਗਾ?
ਨਹੀਂ, ਹਾਂ, ਜਾਂਦਾ ਜੀ, ਆਪਣਾ ਜੰਮੂ ਤੱਕ ਜਾਂਦਾ ਜੀ। ਹਾਂਜੀ।
ਉਹ ਫਿਰ ਕਿਵੇਂ ਜਾਣੀ ਕਿ ਉਹ ਉਸ ਭੇਜਦੇ ਉਸ ਸਾਰੇ ਤਰੀਕੇ ਦੇ ਨਾਲ?
ਇਹ ਬੱਸ ਤੇ ਰਾਹੀਂ ਜਾਂਦਾ ਜੀ। ਹਾਂਜੀ, ਬੱਸ ਰਾਹੀਂ।
ਮਤਲਬ ਜਿਹੜਾ ਤੁਸੀਂ ਇਹ ਲਗਾਉਣ ਦੇ ਸਾਰਾ ਕੁਦਰਤੀ ਕਰਕੇ, ਇਸ ਨੂੰ ਮਤਲਬ ਖਾਦ ਜਾਂ ਕਰਦੇ ਜਾਂ ਕੁਦਰਤੀ ਰੂੜੀ ਆ?
ਨਹੀਂ, ਇਹ ਆਪਣੇ ਕੁਦਰਤੀ ਆ, ਦੇਸੀ ਰੂੜੀ ਜਿਹੜੀ ਡੰਗਰਾਂ ਦਾ ਗੋਹਾ ਦੀ, ਉਹ ਰੂੜੀ ਦੇਸੀ ਪੈਂਦੀ ਹੈਗੀ ਹੈ। ਹਾਂਜੀ।
ਜਿਹੜਾ ਪਿਛਲੀਆਂ ਗਰਮੀਆਂ ਜਿਹੜੀ ਲੰਘ ਗਈ, ਉਸ ਵਿੱਚ ਕਿਹੜੀ ਕਿਹੜੀ ਜ਼ਿਆਦੀਆਂ ਪਨੀਰੀਆਂ ਜਿਹੜੀਆਂ ਤੁਹਾਨੂੰ ਲੱਗੀ?
ਆਪਣੇ ਕੋਲ ਇਹੋ ਹੀ ਲਗਾਤਾਰ ਹੀ ਇਹ ਗੋਭੀ ਦਾ ਕੰਮ ਚੱਲਣ ਡਿਆ, ਲਗਾਤਾਰ ਹੀ ਗੋਭੀ ਚੱਲਣ ਡਈ ਪਨੀਰੀ।
ਨਹੀਂ, ਉਹ ਸਰਦ ਤੇ ਗਰਮੀ ਰੁੱਤ ਸੇਮ ਹੀ ਚੱਲਦੀ?
ਹਾਂਜੀ, ਗੋਭੀ ਦੀ ਜੇ ਆਪਣੀ ਗਰਮੀ 'ਚ ਹੀ ਬੰਦ ਕਰ ਦਿੰਦੇ 2-3 ਮਹੀਨੇ ਦਾ ਸਾਡਾ ਬੰਦ ਹੁੰਦਾ, ਜੂਨ ਜੁਲਾਈ ਤੋਂ ਬੰਦ ਹੁੰਦਾ, ਅਗਸਤ ਤੋਂ ਹੀ ਫਿਰ ਸਟਾਰਟ ਹੋ ਜਾਂਦੇ ਆ। ਹਾਂਜੀ।
ਨਹੀਂ, ਉਹ ਤੁਹਾਡੇ ਵੱਲੋਂ ਬੰਦ ਕਿ ਜਾਂ ਸਾਰੇ ਪਿੰਡ ਦੇ ਵਿੱਚ ਬੰਦ?
ਨਹੀਂ, ਉਹ ਵੈਸੇ ਇੱਕ ਕੋਈ ਲਾਉਂਦਾ ਹੀ ਨਹੀਂ ਹੈਗਾ, ਸਾਰੇ ਟੋਟਲੀ ਬੰਦ ਆ। ਹਾਂਜੀ।
ਕੀ ਕੀ ਮੁਸ਼ਕਲ ਆਉਂਦੀ ਉਹ?
ਨਹੀਂ, ਉਸ ਟਾਈਮ ਕੋਈ ਮਤਲਬ ਗੰਢਿਆਂ ਦਾ ਕੰਮ ਜਿੱਦਾਂ ਇਹ ਸਿਆਲ 'ਚ ਹੀ ਚੱਲੇਗਾ ਨਾ, ਇਹ ਸਿਆਲ 'ਚ ਹੀ ਗੰਢਾ ਲੱਗਣਾ ਵਾ ਇੱਧਰ, ਉਹ ਗਰਮੀ ਜਿੱਦਾਂ ਹੋਣਾ ਗੰਡੇਲ ਪੈ ਜਾਏਗੀ ਇਹਨੂੰ, ਇਹ ਹੁਣ ਜਿੱਦਾਂ ਜਨਵਰੀ ਦੇ ਵਿੱਚ ਪਹਿਲੇ ਹਫ਼ਤੇ ਚਾਲੂ ਹੋਏਗਾ ਕਣ ਗੰਢਿਆਂ ਦਾ।
ਮਤਲਬ ਤੁਹਾਡੇ ਕੋਲ ਤਾਂ ਇੰਨਾ ਪ੍ਰਬੰਧ ਕੀਤਾ ਵਾ, ਜਿਵੇਂ ਕਣ ਲੈ ਆਉਂਦੇ, ਉਹ ਮਤਲਬ ਜਿਹੜਾ ਜ਼ਿਮੀਂਦਾਰ ਆਮ ਖੜਦਾ ਜਾਂ ਲੋਕ ਖੜਦੇ ਨੇ, ਉਹ ਇੰਨਾ ਪ੍ਰਬੰਧ ਕਰ ਸਕਦੇ ਜਾਂ ਮਤਲਬ ਉੱਥੇ ਗਰੋਥ ਫੜ ਲੈਂਦਾ?
ਨਹੀਂ, ਗੰਢੇ ਦੇ ਕਣ ਨੂੰ ਵੇਖੋ ਜੀ, ਜਿਹੜਾ ਜਨਵਰੀ 'ਚ ਲੱਗਣਾ ਨਾ, ਉਹਨੂੰ ਤਾਂ ਕੋਈ ਗੱਲ ਹੀ ਨਹੀਂ ਹੈਗੀ, ਉਹ ਤੇ ਗੰਢਾ ਬਣਨਾ ਹੀ ਬਣਨਾ। ਅੱਜ ਕੱਲ੍ਹ ਕੀ ਹੈ ਕਿ ਹਰੇ ਗੰਢੇ ਵਾਸਤੇ ਚੱਲਦਾ ਵਾ, ਜੇ ਕੋਈ ਆਖੇ ਪਕਾਵੇਂ ਗੰਢੇ, ਉਹ ਨਹੀਂ ਬਣਦੇ, ਕਿਉਂਕਿ ਗੰਢੇਲ ਪੈ ਜਾਂਦੀ ਅੱਜ ਕੱਲ੍ਹ। ਹਾਂਜੀ।
ਤੇ ਉਸ ਤੋਂ ਇਲਾਵਾ ਜਿਵੇਂ ਹੁਣ ਦੂਜੀਆਂ ਤੁਸੀਂ ਦੱਸੀਆਂ ਨੇ ਕਿਸਮਾਂ, ਉਹ ਮਤਲਬ ਕਿੰਨੇ ਦਿਨਾਂ ਤੱਕ ਜਿਹੜੀਆਂ ਉਹ ਵੀ ਲੋਕਾਂ ਨੇ ਬੀਜਣੀ ਜਿਹੜੀ ਤੇ ਚਾਲੂ ਹੋਣੀ ਹੈ?
ਇਹ ਜਿਹੜੀ ਪਨੀਰੀ ਆ ਦੂਜੀ ਆਪਣੀ ਗੋਭੀ ਦੀ ਤੇ ਚਾਲੂ ਜੇ ਤੇ ਅਗਸਤ ਦੇ ਮਹੀਨੇ ਚਾਲੂ ਜੇ, ਅਲੱਗ-ਅਲੱਗ ਤਰ੍ਹਾਂ ਦੇ ਬਿਆਰੇ ਚੱਲਦੇ ਨੇ। ਤੇ ਜਿਹੜੀ ਦੂਜੀ ਆ ਆਪਣੀ ਮਿਰਚ ਤੇ ਬੈਂਗਣ, ਉਹ ਚੱਲਣਗੇ ਜਨਵਰੀ ਦੇ ਮਹੀਨੇ।
ਕੋਈ ਵੱਲਾਂ ਵੁੱਲਾਂ ਦੀ ਪਨੀਰੀ ਵੀ ਚੱਲ ਰਹੀ ਹੈ ਜਾਂ?
ਹਾਂ, ਵੱਲਾਂ ਦੀ ਦਸੰਬਰ ਤੋਂ ਤਿਆਰੀ ਕਰ ਰਹੇ ਹਾਂ।
ਉਹ ਕਿਹੜੀ ਚੀਜ਼ ਹੈ?
ਉਹ ਸਾਰੀਆਂ ਹਰ ਹਰ ਚੀਜ਼ ਦੀਆਂ ਵੱਲਾਂ ਨੇ ਮਤਲਬ, ਹਾਂ, ਹਰ ਤਰ੍ਹਾਂ ਦੀ ਵੱਲਾਂ ਮਿਲਣਗੀਆਂ।
ਹਾਈਬ੍ਰਿਡ ਜੀ?
ਹਾਈਬ੍ਰਿਡ, ਹਾਂਜੀ ਹਾਂਜੀ।
ਮਤਲਬ ਪ੍ਰੋਜੈਕਟ ਇਸ ਤੋਂ ਵੀ ਜਾਣੀ ਕਿ ਗਾਂਹ ਆਉਂਦਾ ਵਿੱਚ ਵਧਾਉਣਾ ਕਿ ਜਾਂ ਹੋਰ ਮਤਲਬ ਇਹਦੇ ਵਿੱਚ ਸਾਰਾ?
ਨਹੀਂ, ਇਹ ਮਾਲਕ ਨੇ ਕਿਰਪਾ ਕੀਤੀ ਤੇ ਹੋਰ ਵਧੇਗਾ। ਹਾਂਜੀ।
ਉਹਦੇ ਵਿੱਚ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਤੁਸੀਂ ਲਿਆ ਰਹੇ?
ਵੈਰਾਈਟੀਆਂ ਇਹੋ ਹੀ ਨੇ, ਇਹ ਕਾਫੀ ਤੌਰ ਤੇ ਮਤਲਬ ਵੱਡੇ ਲੈਵਲ ਤੇ ਕਰਾਂਗੇ ਕੰਮ। ਹਾਂਜੀ, ਇਹ ਸਭ ਵੈਰਾਈਟੀਆਂ ਜਿੰਨੀਆਂ ਵੀ ਆਉਣਗੀਆਂ ਸਭ ਕਰਾਂਗੇ। ਹਾਂਜੀ।
ਸੋ ਇਹ ਸਨ ਮਾਲਕ ਜਿਨ੍ਹਾਂ ਨੇ ਸਾਰੀ ਜਿਹੜੀ ਇਹ ਜਾਣਕਾਰੀ ਪਨੀਰੀਆਂ ਲੈ ਕੇ ਜਿਹੜੀ ਸਾਡੇ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਹੋਰ ਵੀ ਜਿਹੜੇ ਨੇ ਕੁਝ ਮਾਲਕ ਨੇ ਸਾਡੇ ਨਾਲ ਪਨੀਰੀਆਂ ਲੈ ਕੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਸਕਦੇ।
ਸਤਿ ਸ਼੍ਰੀ ਅਕਾਲ ਭਾਈ।
ਕੀ ਭਾਜੀ ਆਪਣਾ ਨਾਮ?
ਗੁਰਮੇਜ ਸਿੰਘ ਜੀ।
ਕਿੰਨੇ ਏਕੜ ਦੇ ਵਿੱਚ ਤੇ ਕਿੰਨੀਆਂ ਜਿਹੜੀਆਂ ਪਨੀਰੀਆਂ ਤੁਸੀਂ ਲਗਾਈਆਂ?
2 ਏਕੜ ਦੇ ਵਿੱਚ ਪਨੀਰੀਆਂ ਅਸੀਂ ਤਿਆਰ ਕੀਤੀਆਂ ਨੇ। ਪਨੀਰੀਆਂ ਹੈਵੀ ਲੈਵਲ ਦਾ ਕੰਮ ਹੈ, ਹੱਥੀਂ ਮਿਹਨਤ ਕਰਨੇ ਆ, ਹਾਈਬ੍ਰਿਡ ਦਾ ਬੀਜ ਸਾਰੇ ਬੀਜਨੇ ਆ ਤੇ ਆਪਣਾ ਵੱਲਾਂ ਛੱਲਾਂ ਦਾ ਵੀ ਕੰਮ ਕਰਨੇ ਆ। ਅਸੀਂ ਦੋ ਤਿੰਨ ਸ਼ੈੱਡ ਬਣਾਉਣੇ ਆ ਆਪਣੇ, ਸਾਰਾ ਹੀ ਵਧੀਆ ਬੀਜ ਤਿਆਰ ਕਰਕੇ ਤੇ ਜਿਹੜਾ ਵਧੀਆ ਲਿਆਉਣਾ ਵਾ, ਹਾਈਬ੍ਰਿਡ ਦਾ ਹੀ ਕੰਮ ਕਰਨਾ ਵਾ ਤੇ ਗਾਹਕੀ ਵੀ ਵੱਧ ਆ ਸਾਡੀ।
ਮਤਲਬ ਹੁਣ ਤਾਂ ਸਰਦ ਰੁੱਤ ਆ ਗਈ ਹੈ, ਜਿਹੜੀ ਗਰਮੀਆਂ ਦੇ ਵਿੱਚ ਕਿੰਨੀਆਂ ਜਿਹੜੀਆਂ ਪਨੀਰੀਆਂ ਦੀ ਜਿਹੜੀ ਕਾਸ਼ਤ ਹੈ, ਕਿਵੇਂ ਲੱਗੀ ਸਰ?
ਗਰਮੀਆਂ 'ਚ ਘੱਟ ਹੁੰਦੀ ਹੈ, ਘੱਟ ਕਰਨੀ ਅਸੀਂ ਗਰਮੀਆਂ 'ਚ, ਕਿਉਂਕਿ ਗਰਮੀ ਨਾਲ ਹੁੰਦੀ ਨਹੀਂ ਨਾ ਪਨੀਰੀ। ਹਾਂਜੀ।
ਨਹੀਂ, ਜਿਹੜੀ ਹਾਈਬ੍ਰਿਡ ਬੀਜ, ਇਹਨਾਂ ਨੂੰ ਤਾਂ ਕੋਈ ਮੌਸਮ ਦੇ ਨਾਲ ਕੋਈ ਫਰਕ ਪੈਂਦਾ ਜਾਂ ਨਹੀਂ?
ਫਰਕ ਪੈਂਦਾ ਵਾ, ਜਦੋਂ ਠੰਡ ਥੋੜ੍ਹੀ ਜਿਹੀ ਹੁੰਦੀ ਹੈ, ਲੱਗਣਾ ਇਹ ਬੀਜਣਾ ਹੀ ਉਦੋਂ ਆ, ਲੱਗਣਾ ਹੀ ਠਹਿਰ ਕੇ ਜੇ। ਹਾਂਜੀ।
ਜਿਹੜੀ ਪਿੱਛੇ ਗਏ ਦਿਨ ਗਏ ਨੇ ਗਰਮੀਆਂ ਦੇ ਵਿੱਚ, ਕਿਵੇਂ?
ਉਦੋਂ ਗੋਭੀ ਦੀ ਹੀ ਚੱਲਦੀ ਪਨੀਰੀ।
ਕਿਵੇਂ ਦਾ ਰਿਸਪੌਂਸ ਰਿਹਾ ਕਿ?
ਬਹੁਤ ਵਧੀਆ ਰਿਹਾ ਵਾ, ਇੱਕ ਮੌਸਮ ਠੰਡਾ ਰਿਹਾ ਵਾ, ਬਰਸਾਤਾਂ ਕਰਕੇ ਥੋੜ੍ਹਾ ਢਿੱਲਾ ਰਿਹਾ ਪਰ। ਹਾਂਜੀ।
ਹੁਣ ਜਿਹੜੀਆਂ ਦੋ ਪਨੀਰੀਆਂ ਜਿਹੜੀਆਂ ਤੁਹਾਡੇ ਵੱਲੋਂ ਜਿਹੜੀਆਂ ਇਸ ਟਾਈਮ ਚੱਲ ਰਹੀਆਂ?
ਇਸ ਤਰ੍ਹਾਂ ਗੋਭੀ ਦਾ ਕਣ ਵਾ ਤੇ ਗੰਢਿਆਂ ਦਾ ਬਸ ਇਹ। ਹਾਂਜੀ, ਦੋ ਹੀ ਵੈਰਾਈਟੀਆਂ ਚੱਲ ਰਹੀਆਂ। ਹਾਂਜੀ।
ਕਿੰਨੇ ਦਿਨਾਂ ਦਾ ਜਿਹੜੇ ਇਹ ਬੂਟੇ ਹੋ ਗਏ ਨੇ ਜਿਹੜੇ ਤੁਸੀਂ ਜਿਹੜੇ ਪ੍ਰੋਵਾਈਡ ਕਰਾ ਰਹੇ ਹੋ?
ਇਹ 1 ਮਹੀਨੇ ਦਾ ਕਣ, 2 ਮਹੀਨੇ ਹੋ ਗਏ ਕਣ ਤਿਆਰ ਕੀਤੇ ਨੂੰ, ਵੇਚਣ ਡਏ ਆ ਅਸੀਂ। ਹਾਂ, ਲਗਾਤਾਰ ਵਿਕਣ ਡਿਆ ਕਣ, ਗਾਹਕ ਆਉਂਦੇ ਨੇ, ਦੋ ਦੋ ਚਾਰ ਚਾਰ ਮਰਲੇ ਦਾ ਕਣ ਲੈ ਜਾਂਦੇ ਨੇ।
ਮਤਲਬ ਕੇਵਲ ਲੱਗਦਾ ਨਹੀਂ ਵੀ ਇੱਧਰ ਦੀ ਜਿਹੜੀ ਆ ਕੁਦਰਤੀ ਮਿੱਟੀ ਆ ਤੇ ਜਿਹੜੀ ਮਤਲਬ ਆਸ-ਪਾਸ ਦੇ ਪਿੰਡ ਖੜਦੇ, ਇਹਦੇ ਨਾਲ ਵੀ ਫਰਕ ਪੈਂਦਾ ਜਾਂ ਨਹੀਂ ਪੈਂਦਾ?
ਜੇ ਕੋਈ ਫਰਕ ਨਹੀਂ ਪੈਂਦਾ, ਗੋਹੇ ਦੀ ਰੂੜੀ ਪਾਉਣੀ ਪੈਂਦੀ ਹੈ, ਥੱਲੇ ਤਾਕਤ ਹੋਏਗੀ ਫੇਰ ਹੀ ਪਿਆ ਤੁਰੇਗਾ।
ਉਹ ਤੇ ਜਿਹੜੀ ਤੁਹਾਡੀ ਫਾਰਮ ਦੇ ਵਿੱਚ ਪਈ ਹੈ, ਜਿੱਦਾਂ ਆਮ ਜਿੱਦਾਂ ਜ਼ਿਮੀਂਦਾਰ ਲੈ ਜਾਂਦਾ, ਉਹਨਾਂ ਦੇ ਇੰਨੇ ਪ੍ਰਬੰਧ ਨਹੀਂ ਕੀਤੇ ਹੁੰਦੇ, ਤਾਂ ਉੱਥੇ ਬੂਟੇ ਨੂੰ ਜਾ ਕੇ ਕੋਈ ਫਰਕ ਪੈਂਦਾ ਜਾਂ ਨਹੀਂ ਪੈਂਦਾ?
ਫਰਕ ਤਾਂ ਫਿਰ ਪੈਂਦਾ ਹੀ, ਜਦੋਂ ਮਿਹਨਤ ਨਹੀਂ ਕਰਨੀ ਤਾਂ ਪੈਣਾ ਹੀ ਹੈ। ਹਾਂਜੀ।
ਕਿਹੜੀ ਕਿਹੜੀ ਚੀਜ਼ਾਂ ਦਾ ਜਿਹੜਾ ਧਿਆਨ ਜ਼ਿਆਦਾ ਦੇਣਾ ਚਾਹੀਦਾ?
ਧਿਆਨ ਮਿਹਨਤ ਕਰੋ, ਗੋਹੇ ਦੀ ਰੂੜੀ ਪਾਉਣ, ਫੇਰ ਹੀ ਬੂਟਾ ਤੁਰੇਗਾ। ਤੇ ਜਦੋਂ ਲਾ ਕੇ ਵੇਖਿਆ ਹੀ ਨਹੀਂ ਤੇ ਤੁਰਨਾ ਕੀ।
ਮਤਲਬ ਗੋਡੀ ਗਾਡੀ ਵੀ ਇਹਨੂੰ ਜਿਹੜੀ ਥੋੜ੍ਹੀ
ਹਾਂ, ਗੋਡੀ ਦੇਣੀ ਹੈ, ਖਾਦ ਪੈਣੀ ਹੈ, ਸਾਰਾ ਕੁਝ ਵੇਖਣਾ ਪੈਣਾ।
ਮਤਲਬ ਕਿੰਨੀ ਜਿਹੜੀ ਵਿੱਥ ਦੇ ਜਿਹੜੇ ਬੂਟੇ ਜਿਹੜੇ ਲਗਾਉਣੇ ਚਾਹੀਦੇ?
2 ਕੁ ਫੁੱਟ ਤੇ ਲੱਗਦਾ ਬਤਾਊਂ, 2-2.5 ਫੁੱਟ ਤੇ, ਤੇ ਮਿਰਚ ਥੋੜ੍ਹੀ ਸੰਘਣੀ ਲੱਗਦੀ ਹੈ ਤੇ ਗੋਭੀ।
ਇਹਨਾਂ ਨਾਲ ਗੈਪ ਜਿਹੜਾ ਵਿੱਚ ਪਾਉਣਾ ਪੈਂਦਾ?
ਹਾਂਜੀ, ਗੈਪ ਪਾਉਣਾ ਪੈਂਦਾ, ਹਾਂਜੀ।
ਕਿਉਂਕਿ ਜੇ ਕਈ ਵਾਰ ਹੁੰਦਾ ਨਾ, ਮਤਲਬ ਥਾਂ ਲੋਕਾਂ ਦੇ ਕੋਲ ਥੋੜ੍ਹੇ ਹੁੰਦੇ ਤੇ ਉਹ ਬੂਟੇ ਨੂੰ ਜਿਹੜੀ ਆ ਘਟਾ ਦਿੰਦੇ, ਥੋੜ੍ਹੇ ਜਿਹੇ ਅਲੱਗ ਅਲੱਗ ਲਗਾ।
ਆਹ ਥੋੜ੍ਹਾ ਥੋੜ੍ਹਾ ਬੂਟਾ ਲਾ ਜਾਂਦੇ, ਉਹ ਫਲ ਘੱਟ ਪੈਂਦਾ ਫਿਰ ਯਾਰ, ਗੱਲ ਤੇ ਆ ਥੋੜ੍ਹਾ ਜਿੰਨਾ ਵਿਰਲਾ ਹੋਏਗਾ ਬੂਟਾ ਵਧੀਆ ਹੋਏਗਾ, ਸੋਹਣਾ ਹਾਂਜੀ, ਫਰਕ ਚਾਹੀਦਾ ਨਾ।
ਜਿਹੜੀ ਉਹਨੂੰ ਫਰਕ ਜਿਹੜਾ ਚਾਹੀਦਾ। ਸੋ ਸਾਡੇ ਨਾਲ ਹੋਰ ਵੀ ਜਿਹੜੇ ਨੇ ਜ਼ਿਮੀਂਦਾਰ ਮੌਜੂਦ ਨੇ, ਜ਼ਰੂਰ ਗੱਲਬਾਤ ਕਰਾਂ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਭਾਈ ਨਾਂ ਜੀ?
ਮਨਪ੍ਰੀਤ ਸਿੰਘ ਜੀ।
ਕਿਹੜੀ ਕਿਹੜੀ ਜਿਹੜੀ ਆ ਪਨੀਰੀ ਜਿਹੜੀ ਆਪਣੇ ਵੱਲੋਂ ਜਿਹੜੀ ਇਸ ਟਾਈਮ ਲਗਾਈ ਹੈ?
ਇਸ ਟਾਈਮ ਤੇ ਆਪਣੇ ਕੋਲ ਅਵੇਲੇਬਲ ਆ ਗੋਭੀ ਆ, ਕਾਣਾ ਗੰਢਿਆਂ ਦਾ, ਮਿਰਚ ਆ, ਬੈਂਗਣ ਆ, ਟਮਾਟਰ ਆ, ਬੰਦ ਗੋਭੀ ਆ, ਕਰਮ ਆ, ਬਰੋਕਲੀ ਆ, ਸਾਰੀ ਆਈਟਮ।
ਉਹ ਸਾਰੀਆਂ ਲੱਗ ਰਹੀਆਂ ਨੇ ਕਿ ਜਾਂ ਅਜੇ ਮਤਲਬ ਟਾਈਮ ਲੱਗੇਗਾ, ਸਮਾਂ ਲੱਗੇਗਾ?
ਨਾ, ਜਿਹੜੀ ਗੋਭੀ ਆ ਉਹ ਅੱਜ ਤੋਂ 2-2.5 ਮਹੀਨੇ ਪਹਿਲਾਂ ਲੱਗਦੀ ਪਈ ਤੇ ਉਹਦਾ ਹੁਣ ਸੀਜ਼ਨ ਐਂਡ ਆ ਗੋਭੀ ਦਾ। ਹੁਣ ਅੱਗੇ ਨਾਲ ਪਿਆਜ਼ ਦਾ ਕੰਮ ਸ਼ੁਰੂ ਆ। ਪਿਆਜ਼ ਆਪਣੇ ਕੋਲ 5-6 ਕਨੀ ਥਾਂ ਪਿਆਜ਼ ਤਿਆਰ ਆ ਬਿਲਕੁਲ, ਵਿੱਘਾ ਹੋਰ ਨਾਲ ਤਿਆਰ ਹੋਣ ਵਾਲਾ, ਮਹੀਨੇ ਕੁ ਤੱਕ ਉਹ ਵੀ ਤਿਆਰ ਹੋ ਜਾਊਗਾ। ਤੇ ਨਾਲ ਮਿਰਚ ਆ, ਬੈਂਗਣ ਆ, ਉਹਦੀ ਵੀ ਤਿਆਰੀ ਆ, ਪਰ ਉਹ ਅਜੇ ਲਾਉਣ ਦਾ ਕੋਈ ਏਡਾ ਬੈਨੀਫਿਟ ਨਹੀਂ ਆ।
ਜਿਹੜਾ ਗੰਢੇ ਤੇ ਪਿਆਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਇੱਕ ਹੀ ਕਿਸਮ ਹੈ ਜਾਂ ਅਲੱਗ-ਅਲੱਗ ਤਰ੍ਹਾਂ ਦੀਆਂ?
ਨਾ ਨਾ, ਕਿਸਮ ਉਹਦੇ ਚ ਆਪਾਂ ਕੋਲ ਤਿੰਨ ਚਾਰ ਕਿਸਮ ਆ। ਹਾਂਜੀ, ਦੇਸੀ ਵੀ ਹੈ, ਹਾਈਬ੍ਰਿਡ ਵੀ ਹੈ।
ਜ਼ਿਆਦਾ ਜਿਹੜੀ ਇੱਧਰ ਮਤਲਬ ਇਲਾਕੇ ਦੇ ਹਿਸਾਬ ਨਾਲ ਗਾਹਕ ਡਿਮਾਂਡ ਕਰਦਾ ਕਿ ਜਾਂ ਮਤਲਬ ਇਹ ਜਿਹੜੀ ਕਿਸਮਾਂ ਨੇ ਉਹ ਸਾਰੀਆਂ ਜਿਹੜੀਆਂ ਗਾਹਕ ਵੱਲੋਂ ਲਗਾਈ ਜਾਂਦੀਆਂ?
ਨਹੀਂ, ਦੁਕਾਨਦਾਰ ਨੂੰ ਤੁਸੀਂ ਵੇਖੋ, ਹਰ ਇੱਕ ਚੀਜ਼ ਰੱਖਣੀ ਪੈਣੀ ਆ ਤੇ ਗਾਹਕ ਜਿਹੜੀ ਡਿਮਾਂਡ ਰੱਖੇ ਉਹ ਚੀਜ਼ ਦੇ ਦਈਦੀ ਉਹਨਾਂ ਨੂੰ।
ਮਤਲਬ ਲਾਗੇ ਲਾਗੇ ਦੇ 20-25 ਪਿੰਡ ਤੁਸੀਂ ਇੱਧਰ ਹੀ ਲਾ ਲਓ ਫੀਲਡ ਦੇ, ਇਹਨਾਂ ਦੇ ਵਿੱਚ ਜ਼ਿਆਦਾ ਜਿਹੜੀ ਡਿਮਾਂਡ ਕਿਹੜੀ ਆ ਰਹੀ?
ਡਿਮਾਂਡ ਇੱਥੇ ਜਿਹੜੀ ਲੋਕਲ ਗਾਹਕ ਆ ਉਹ ਤੇ ਹਾਈਬ੍ਰਿਡ ਦਾ ਡਿਮਾਂਡ ਆ, ਤੇ ਜਿਹੜੀ ਬਾਹਰ ਪਰਚੂਨ ਆ ਫੇਰੀ ਵਾਲੇ, ਉਹ ਫਿਰ ਤੁਹਾਨੂੰ ਪਤਾ ਉਹਨਾਂ ਵੀ ਰੋਟੀ ਕਮਾ ਕੇ ਖਾਣੀ ਆ, ਉਹ ਥੋੜ੍ਹੀ ਦੇਸੀ ਨੂੰ ਫਿਰ ਥੋੜ੍ਹਾ ਪਹਿਲ ਦਿੰਦੇ ਆ। ਹਾਂਜੀ, ਹਾਂਜੀ।
ਮਤਲਬ ਜਿਹੜਾ ਬੂਟੇ ਦੀ ਜਾਣਕਾਰੀ ਜਿਹੜੀ ਹੈ, ਅਹਿਮ ਜਿਹੜੀ ਜਾਣਕਾਰੀ ਉਹ ਸਾਂਝੀ ਕਰ ਦਿਓ ਵੀ ਕਿਹੜਾ ਬੂਟਾ ਕਿੰਨੀ ਵਿੱਥ ਤੇ ਲਗਾਉਣਾ ਚਾਹੀਦਾ, ਕਿਹੜੀ ਜਿਹੜੀ ਬਹਾਰ ਦੇ ਵਿੱਚ ਲਗਾਉਣੀ ਚਾਹੀਦੀ, ਸਾਰੀ ਇਹ ਜਾਣਕਾਰੀ।
ਜਿਹੜੀ ਗੋਭੀ ਆ ਉਹ ਤੇ ਤੁਸੀਂ ਸਰਦੀ 'ਚ ਲਾ ਦਿਓ, ਕੋਈ ਗੱਲ ਨਹੀਂ। ਤੇ ਜਿਹੜੀ ਮਿਰਚ ਆ ਲਾਉਣ ਨੂੰ ਤੇ ਹੁਣ ਪ੍ਰਬੰਧ ਬਹੁਤ ਵਧੀਆ ਵਾ, ਸਿਆਲ 'ਚ ਵੀ ਹੋ ਜਾਂਦੀ ਆ। ਉਹਦੇ ਵਾਸਤੇ ਮਿਹਨਤ ਕਰਨੀ ਪੈਂਦੀ ਆ, ਉਹਨੂੰ ਤਾਂ ਢੱਕਣਾ ਪੈਂਦਾ, ਰਿੰਗ ਪਾ ਕੇ ਉੱਤੇ ਤਰਪਾਲ ਪਾਉਣੀ ਪੈਂਦੀ ਆ। ਹੋਣ ਨੂੰ ਹਰ ਇੱਕ ਚੀਜ਼ ਹੋ ਜਾਂਦੀ, ਪਰ ਮਿਹਨਤ ਕਰਨੀ ਪੈਣੀ ਆ। ਹਾਂਜੀ।
ਨਹੀਂ, ਤੁਹਾਡੇ ਵੱਲੋਂ ਤਾਂ ਫਾਰਮ ਦੇ ਵਿੱਚ ਇੰਨਾ ਪ੍ਰਬੰਧ ਕੀਤਾ ਗਿਆ, ਆਮ ਬੰਦੇ ਦੇ ਕੋਲ ਇੰਨਾ ਪ੍ਰਬੰਧ ਕਰਨਾ ਜਿਹੜਾ ਔਖਾ ਹੋ ਜਾਂਦਾ।
ਪਰ ਜਿਹਨੂੰ ਪਤਾ ਵਾ ਕਿ ਉਹ ਤਾਂ ਕਰ ਵੀ ਸਕਦਾ, ਪਰ ਉੱਦਾਂ ਅਸਰ ਤੇ ਜਨਵਰੀ ਤੋਂ ਬਾਅਦ ਲੱਗੇ ਤੇ ਵਧੀਆ।
ਹਾਂਜੀ। ਹੁਣ ਜਿਹੜੇ ਦਿਨ ਜਾ ਰਹੇ ਨੇ, ਇਹ ਲਾਹੇਵੰਦ ਨੇ ਇਹਨਾਂ ਵਾਸਤੇ, ਗੋਭੀ ਵਾਸਤੇ?
ਗੋਭੀ ਵਾਸਤੇ ਵਧੀਆ ਲਾਹੇਵੰਦ ਆ, ਪਿਆਜ਼ ਵਾਸਤੇ ਲਾਹੇਵੰਦ ਆ, ਤੇ ਜਿਹੜੀ ਮਿਰਚ ਬੈਂਗਣ ਦੀ ਆ ਉਹ ਅਜੇ ਠਹਿਰ ਕੇ, ਉਹ ਜਨਵਰੀ ਲਾਸਟ ਤੇ ਜਾ ਕੇ ਸ਼ੁਰੂ ਹੋਏਗਾ ਜੀ।
ਉਦੋਂ ਬਾਅਦ ਜੇ ਮੌਸਮ ਕੱਕੜ ਪੈ ਜਾਣਾ ਜਾਂ ਥੋੜ੍ਹੀ ਠੰਡ ਪੈਣੀ, ਉਹ ਫਰਕ ਪਏਗਾ ਉਹਨੂੰ ਕਿ ਜਾਂ ਕਿਵੇਂ?
ਨਾ, ਜਨਵਰੀ ਲਾਸਟ ਜਾਂ ਫਰਵਰੀ ਚੜ੍ਹਦਿਆਂ ਲਾ ਦਿਓ, ਕੋਈ ਗੱਲ ਨਹੀਂ, ਲੋਹੜੀ ਤੋਂ ਬਾਅਦ ਲਾ ਦਿਓ, ਕੋਈ ਗੱਲ ਨਹੀਂ। ਹਾਂਜੀ।
ਹੁਣ ਜੇ ਗਾਹਕ ਨੇ ਤੁਹਾਡੇ ਤੋਂ ਆਉਣਾ ਹੋਵੇ ਤੇ ਕਿਹੜੀਆਂ ਜਿਹੜੀਆਂ ਕਿਸਮਾਂ ਨੇ ਉਹ ਜਿਹੜੀਆਂ ਤੁਹਾਡੇ ਕੋਲ ਪ੍ਰੋਵਾਈਡ ਕਰਨ ਤੇ ਕਿਹੜੀਆਂ ਲਾਹੇਵੰਦ ਰਹਿਣਗੀਆਂ?
ਗੋਭੀ ਆ, ਫੁੱਲ ਗੋਭੀ ਦੋ ਤਿੰਨ ਵੈਰਾਈਟੀਆਂ ਆਪਣੇ ਕੋਲ। ਹਾਂਜੀ, ਗੰਢਿਆਂ ਦਾ, ਪਿਆਜ਼ ਆ, ਟਮਾਟਰ ਆ ਤੇ ਬੰਦ ਗੋਭੀ ਆ।
ਮਾੜਾ ਜਿਹਾ ਜਿਹੜਾ ਜਾਣਕਾਰੀ ਸਾਂਝੀ ਕਰ ਦਿਓ, ਕਿਹੜੇ ਫਾਰਮ ਦੇ ਉੱਤੇ ਜਿਹੜੀ ਨਰਸਰੀ ਦੇ ਨਾਂ ਤੋਂ ਜਾਣੀ ਜਾਂਦੀ ਤੇ ਕਿੱਥੇ ਜਿਹੜਾ ਵਿਜ਼ਿਟ ਕਰਨਾ ਹੈਗਾ?
ਆਪਣਾ ਪਿੰਡ ਢੇਸੀਆਂ ਜੀ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ ਇੱਥੇ ਆਪਾਂ ਦੋ ਤਿੰਨ ਆਪਣੇ ਚਾਚੇ ਤਾਏ ਰਲ ਕੇ ਕੰਮ ਕਰਦੇ ਆ। ਢੇਸੀਆਂ ਆ ਜਾਓ, ਏਕਤਾ ਨਰਸਰੀ। ਹਾਂਜੀ।
ਸੋ ਇਹ ਸਨ ਏਕਤਾ ਨਰਸਰੀ ਵਾਲੇ, ਜਿਨ੍ਹਾਂ ਨੇ ਸਾਰੀ ਜਿਹੜੀ ਹੈ ਪਨੀਰੀਆਂ ਲੈ ਕੇ ਜਿਹੜੀ ਹੈ ਅਹਿਮ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ, ਕਿਸ ਬਹਾਰ ਦੇ ਵਿੱਚ, ਕਿਸ ਮੌਸਮ ਦੇ ਵਿੱਚ ਜਿਹੜੀ ਆ ਇਹ ਜਿਹੜੀ ਪਗਰਾਂਦ ਜਿਹੜੀ ਲਗਾਉਣੀ ਚਾਹੀਦੀ ਆ ਤੇ ਕਿੰਨੀ ਵਿੱਥ ਤੇ ਜਿਹੜਾ ਵਾ ਇਹ ਬੂਟਾ ਜਿਹੜਾ ਲਗਾਉਣਾ ਚਾਹੀਦਾ ਵਾ ਤੇ ਕਿਹੜੀ ਕਿਹੜੀਆਂ ਗੱਲਾਂ ਦਾ ਜਿਹੜਾ ਧਿਆਨ ਜਿਹੜਾ ਵਾ ਉਹ ਰੱਖਣਾ ਚਾਹੀਦਾ ਇਹਨਾਂ ਪਨੀਰੀਆਂ ਲਾ ਕੇ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ।
ਤੁਸੀਂ ਦੇਖ ਰਹੇ ਹੋ Star News Punjabi.